PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਧਾਰੀਵਾਲ ਤੋਂ ਵੱਡੀ ਖਬਰ ਨਿਕਲ ਕੇ ਆਈ ਸਾਹਮਣੇ। ਐਸਡੀਐਮ ਗੁਰਦਾਸਪੁਰ ਕਰਮਜੀਤ ਸਿੰਘ ਦੀ ਦੇਖਰੇਖ ਹੇਠ ਨਗਰ ਕੌਂਸਲ ਧਾਰੀਵਾਲ ਦੇ ਵਾਈਸ ਪ੍ਰਧਾਨ ਦੀ ਸਰਬਸੰਮਤੀ ਨਾਲ ਹੋਈ ਚੋਣ। ਕੌਂਸਲਰ ਦੀਪਕ ਕੁਮਾਰ ਰਿੰਟੂ ਵਾਈਸ ਪ੍ਰਧਾਨ ਚੁਣੇ ਗਏ, ਜਦਕਿ ਕੁੱਲ 13 ਕੌਂਸਲਰਾਂ ਚੋਂ 9 ਕੌਂਸਲਰ ਹਾਜ਼ਰ ਸਨ। ਚੋਣ ਮੀਟਿੰਗ ਦੌਰਾਨ ਪ੍ਰਧਾਨ ਅਸ਼ਵਨੀ ਦੁੱਗਲ, ਸਾਬਕਾ ਵਾਈਸ ਪ੍ਰਧਾਨ ਕੁਸਮ ਖੋਸਲਾ, councillor Pawan Abrol, councillor Indrians Hans, councillor Ravi Sharma, councillor Poonam, councillor Santosh Kaur, councillor Praveen Malhotra ਵੱਲੋਂ ਸਹਿਮਤੀ ਪ੍ਰਗਟਾਉਂਦੇ ਹੋਏ ਦੀਪਕ ਕੁਮਾਰ ਰਿੰਟੂ ਨੂੰ ਵਾਈਸ ਪ੍ਰਧਾਨ ਚੁਣਦੇ ਹੋਏ ਹਾਰ ਪਾਏ ਤੇ ਵਧਾਈ ਦਿੱਤੀ ਅਤੇ ਕਾਮਨਾ ਕੀਤੀ ਕਿ ਨਵੇਂ ਬਣੇ ਵਾਈਸ ਪ੍ਰਧਾਨ ਦੀਪਕ ਕੁਮਾਰ ਰਿੰਟੂ ਵੱਲੋਂ ਧਾਰੀਵਾਲ ਨੂੰ ਵਿਕਾਸ ਪੱਖੋਂ ਬਿਹਤਰ ਬਣਾਉਣ ਵਿੱਚ ਆਪਣਾ ਸਹਿਯੋਗ ਦੇਣਗੇ। ਇਸ ਮੌਕੇ ਤੇ ਨਵ ਨਿਯੁਕਤ ਵਾਈਸ ਪ੍ਰਧਾਨ ਦੀਪਕ ਕੁਮਾਰ ਰਿੰਟੂ ਨੇ ਪ੍ਰਧਾਨ ਸਮੇਤ ਆਪਣੇ ਕੌਂਸਲਰ ਸਾਥੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਇੱਕ ਟੀਮ ਵਾਂਗ ਕੰਮ ਕਰਕੇ ਸ਼ਹਿਰ ਦੀ ਸੁੰਦਰਤਾ ਅਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਬਿਨਾਂ ਪੱਖਪਾਤ ਦੇ ਹੱਲ ਕਰਨਾ ਚਾਹੀਦਾ ਹੈ। ਵਾਈਸ ਪ੍ਰਧਾਨ ਦੀਪਕ ਕੁਮਾਰ ਰਿੰਟੂ ਨੇ ਆਪਣਾ ਮੋਬਾਈਲ ਨੰਬਰ ਜਾਰੀ ਕਰਦਿਆਂ ਕਿਹਾ ਕਿ ਸ਼ਹਿਰ ਦਾ ਕੋਈ ਵੀ ਵਸਿੰਦਾ ਬਿਨਾਂ ਝਿਜਕ ਸਾਡੇ ਨਾਲ ਸੰਪਰਕ ਕਰ ਸਕਦਾ, ਉਸ ਦੀ ਹਰ ਸੰਭਵ ਮਦਦ ਕੀਤੀ ਜਾਵੇਗੀ। ਇਸ ਮੌਕੇ ਤੇ ਈਓ ਭੁਪਿੰਦਰ ਸਿੰਘ, ਸੈਨੇਟਰੀ ਇੰਸਪੈਕਟਰ ਸੰਜੀਵ ਸੋਨੀ, ਨਵਾਂ ਯੁੱਗ ਨਵੀਂ ਸੋਚ ਸੁਸਾਇਟੀ ਦੇ ਚੇਅਰਮੈਨ ਨੀਰਜ ਮਹਾਜਨ, ਬਾਲਾ ਜੀ ਮੰਦਿਰ ਧਾਰੀਵਾਲ ਦੇ ਮੁੱਖ ਸੇਵਾਦਾਰ ਨਰਿੰਦਰ ਪ੍ਰਿੰਜਾ ਜੀ, ਸਰਪੰਚ ਗਗਨ ਲੋਹਲ, ਨੋਨੀ ਖੋਸਲਾ, ਨਰੈਣ ਮਲਹੋਤਰਾ, ਕਰਨੈਲ ਸਿੰਘ ਸਮੇਤ ਨਗਰ ਕੌਂਸਲ ਦੇ ਸਮੁੱਚਾ ਸਟਾਫ ਵੱਲੋਂ ਨਵ ਨਿਯੁਕਤ ਵਾਈਸ ਪ੍ਰਧਾਨ ਦੀਪਕ ਕੁਮਾਰ ਰਿੰਟੂ ਨੂੰ ਵਧਾਈ ਦਿੱਤੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਹਾਂਜੀ ਸਰ, ਨਗਰ ਕੌਂਸਲ ਧਾਰੀਵਾਲ ਦੇ ਵਾਈਸ ਪ੍ਰਧਾਨ ਦੀ ਇਲੈਕਸ਼ਨ ਕਰਾਈ ਆ ਤੇ ਕੀ ਕਹਿਣਾ ਚਾਹੁੰਦੇ?
ਅੱਜ ਮਿਤੀ 26/12 ਨੂੰ ਮੈਨੂੰ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਵੱਲੋਂ ਇੱਥੇ ਮੀਤ ਪ੍ਰਧਾਨ ਦੀ ਚੋਣ ਲਈ ਕਨਵੀਨਰ ਨਿਯੁਕਤ ਕੀਤਾ ਗਿਆ ਸੀ। ਸੋ ਇਹ ਚੋਣ ਬੜੇ ਹੀ ਸ਼ਾਂਤਮਈ ਢੰਗ ਨਾਲ ਕਰਵਾਈ ਗਈ, ਕੋਈ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਈ ਤੇ ਸ਼੍ਰੀ ਦੀਪਕ ਕੁਮਾਰ ਜੀ ਨੂੰ ਐਜ਼ ਮੀਤ ਪ੍ਰਧਾਨ ਇਹਦੇ ਵਿੱਚ ਚੁਣਿਆ ਗਿਆ।
ਸਰ, ਧਾਰੀਵਾਲ ਨਗਰ ਕੌਂਸਲ ਤੇ ਕਿੰਨੇ ਟੋਟਲ ਕਾਉਂਸਲਰ ਆ ਤੇ ਕਿੰਨੇ ਹਾਜ਼ਰ ਹੋਏ ਇਸ ਟਾਈਮ ਤੇ?
13 ਨੇ ਜੀ, 13 ਚੋਂ 9 ਹਾਜ਼ਰ ਹੋਏ।
ਦੱਸ ਦਿਓ, ਅੱਜ ਵਾਈਸ ਪ੍ਰਧਾਨ ਦੀ ਚੋਣ ਹੋਈ ਨਗਰ ਕੌਂਸਲ ਧਾਰੀਵਾਲ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਜੈ ਮਸੀਹ ਦੀ ਸਾਰਿਆਂ ਨੂੰ। ਅੱਜ ਬਹੁਤ ਖੁਸ਼ੀ ਦਾ ਦਿਨ ਆ ਕਿ ਸਾਡੇ ਨਗਰ ਧਾਰੀਵਾਲ ਦੇ ਵਿੱਚ ਮੀਤ ਪ੍ਰਧਾਨ ਦੀ ਚੋਣ ਹੋਈ ਆ। ਮੈਂ ਸਭ ਤੋਂ ਪਹਿਲਾਂ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਦਾ, ਆਪਣੇ ਪੰਜਾਬ ਪ੍ਰਧਾਨ ਸ਼ੈਰੀ ਕਲਸੀ ਜੀ ਦਾ ਤੇ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਇਹ ਚੋਣ 'ਚ ਸਾਡੀ ਮਦਦ ਕੀਤੀ। ਸਾਡੇ ਧਾਰੀਵਾਲ ਦੇ ਵਿੱਚ ਪਹਿਲਾਂ ਸਾਡੇ ਭਾਬੀ ਜੀ ਕੁਸਮ ਖੋਸਲਾ ਜੀ ਵਾਈਸ ਪ੍ਰਧਾਨ ਸੀ, ਉਹਨਾਂ ਦੇ ਨੋਨੀ ਖੋਸਲਾ ਜੀ ਤੇ ਸਾਰੇ ਹੀ ਐਮਸੀਆਂ ਨੇ ਮਿਲ ਕੇ ਕਿਹਾ ਵੀ ਟਰਨ ਬਾਈ ਟਰਨ ਅਸੀਂ ਦੂਸਰਿਆਂ ਨੂੰ ਵਾਰੀ ਦਈਏ। ਤੇ ਬੜੀ ਖੁਸ਼ੀ ਦੀ ਗੱਲ ਆ ਵੀ ਅੱਜ ਸਾਡੇ ਦੀਪਕ ਜੀ ਅਰੋੜਾ ਜੀ, ਜਿਨ੍ਹਾਂ ਨੂੰ ਅਸੀਂ ਮੀਤ ਪ੍ਰਧਾਨ ਚੁਣਿਆ, ਤੇ ਧਾਰੀਵਾਲ ਵਾਸਤੇ ਵੀ ਖੁਸ਼ਖਬਰੀ ਤੇ ਮੇਰੇ ਵਾਸਤੇ ਵੀ ਮੇਰੀ ਬਾਂਹ ਬਣੇ ਨੇ। ਤੇ ਅਸੀਂ ਤੁਹਾਨੂੰ ਵਾਅਦਾ ਕਰਨੇ ਆ ਵੀ ਅਸੀਂ ਧਾਰੀਵਾਲ ਨੂੰ ਰਲ ਕੇ ਸਾਰੇ ਐਮਸੀ, ਮੈਂ ਪ੍ਰਧਾਨ ਨਹੀਂ, ਸਾਰੇ ਹੀ ਪ੍ਰਧਾਨ ਆ, ਸਾਰੇ ਹੀ ਮੀਤ ਪ੍ਰਧਾਨ ਆ, ਤੇ ਅਸੀਂ ਇੱਕ ਪਰਿਵਾਰ ਆ ਤੇ ਅਸੀਂ ਹਰ ਵਾਰਡ ਦੇ ਵਿੱਚ ਰਲ ਕੇ ਤੇ ਅੱਜ ਤੋਂ ਬਾਅਦ ਤੁਸੀਂ ਦੇਖ ਲਓ, ਇੱਕ ਸਾਲ ਸਾਡਾ ਰਹਿ ਗਿਆ ਵਾ ਤੇ ਅਸੀਂ ਜਿੰਨਾ ਵੱਧ ਤੋਂ ਵੱਧ ਧਾਰੀਵਾਲ ਦਾ ਸੁਧਾਰ ਹੋ ਸਕਦਾ ਕਰਾਂਗੇ, ਸਾਫ ਸਫਾਈ ਵਾਲਾ ਵੀ ਤੇ ਪਾਰਕਾਂ ਦਾ ਵੀ। ਤੇ ਮੈਂ ਭਗਵੰਤ ਮਾਨ ਜੀ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਸਾਡੀ ਨਗਰ ਕੌਂਸਲ ਦੇ ਵਿੱਚ ਸਾਨੂੰ ਕੁਝ ਫੰਡ ਵੱਲ ਦਿਓ ਤਾਂ ਕਿ ਜਿਹੜਾ ਵੀ ਕੰਮ ਰੁਕਿਆ ਵਾ, ਪਾਰਕਾਂ ਦਾ, ਲਾਈਟਾਂ ਦਾ ਤੇ ਗਲੀਆਂ ਨਾਲੀਆਂ ਦਾ, ਰੋਡ ਦਾ, ਰੋਡ ਨੂੰ ਖੁੱਲੀਆਂ ਕਰਨਾ, ਤੇ ਉਹ ਸਾਨੂੰ ਦੇਣਗੇ ਤੇ ਅਸੀਂ ਧਾਰੀਵਾਲ ਦਾ ਸੁਧਾਰ ਕਰ ਸਕੀਏ। ਅਸੀਂ ਸਾਰੇ ਪਬਲਿਕ ਦਾ, ਧਾਰੀਵਾਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਨੂੰ ਪਹਿਲਾਂ ਕੌਂਸਲਰ ਬਣਾਇਆ, ਫਿਰ ਉਹਨਾਂ ਉੱਚੇ ਅਹੁਦਿਆਂ ਤੇ ਬਣਾਇਆ। ਤੇ ਮੈਂ ਇਸ ਵਿਸ਼ਵਾਸ ਦਿਵਾਉਣਾ ਧਾਰੀਵਾਲ ਦੀ ਸਾਰੀ ਪਬਲਿਕ ਨੂੰ, ਲੋਕਾਂ ਨੂੰ ਵੀ ਜੇ ਉਹਨਾਂ ਨੇ ਸਾਨੂੰ ਚੁਣ ਕੇ ਉੱਪਰ ਭੇਜਿਆ ਤੇ ਅਸੀਂ ਉਹਨਾਂ ਦੀ ਸੋਚ ਤੇ ਖਰੇ ਉਤਰਾਂਗੇ। ਜੋ ਉਹਨਾਂ ਦੀਆਂ ਡਿਮਾਂਡਾਂ ਸ਼ਹਿਰ ਵਾਸੀਆਂ ਦੀਆਂ, ਉਹਨੂੰ ਅਸੀਂ, ਮੈਂ ਤੇ ਦੀਪਕ ਜੀ ਰਲ ਕੇ ਡਟ ਕੇ ਕਰਾਂਗੇ ਜੀ। ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਸਾਡੇ ਧਾਰੀਵਾਲ ਸ਼ਹਿਰ ਤੇ ਅਪਾਰ ਕਿਰਪਾ ਬਣਾ ਕੇ ਰੱਖਣ ਤਾਂ ਕਿ ਸਾਡੀ ਤੰਦਰੁਸਤੀ, ਅੱਛੀ ਸਿਹਤ ਤੇ ਸਾਨੂੰ ਅੱਛਾ ਸੋਚ ਦੇ ਵੀ ਅਸੀਂ ਧਾਰੀਵਾਲ ਨੂੰ ਸੁੰਦਰ ਤੇ ਵਧੀਆ ਬਣਾ ਸਕੀਏ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ ਜੀ।
ਸਭ ਤੋਂ ਪਹਿਲਾਂ ਤੇ ਪ੍ਰਭੂ ਸ਼੍ਰੀ ਰਾਮ ਦਾ ਸ਼ੁਕਰਾਨਾ ਕਰਨਾ ਚਾਹਾਂਗਾ, ਜਿਨ੍ਹਾਂ ਦੀ ਅਪਾਰ ਕਿਰਪਾ ਨਾਲ ਇੱਥੋਂ ਤੱਕ ਪਹੁੰਚੇ ਹਾਂ। ਇਸ ਤੋਂ ਬਾਅਦ ਸਾਰੇ ਐਮਸੀਆਂ ਨੇ ਸਹਿਯੋਗ ਕੀਤਾ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਪਰ ਮੈਂ ਸ਼ੁਰੂਆਤ ਕਰਨਾ ਚਾਹਾਂਗਾ, ਜਦੋਂ ਮੈਂ ਇਲੈਕਸ਼ਨ ਤੇ ਖਲੋਤਾ ਸੀ, ਜਿਹੜੇ ਪਰਿਵਾਰ ਮੇਰੇ ਨਾਲ ਤੁਰਿਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਮੈਨੂੰ ਚੁਣਿਆ ਤੇ ਅੱਜ ਇਹ ਦਿਨ ਦੇਖਣ ਨੂੰ ਮਿਲਿਆ। ਉਹਨਾਂ 'ਚ ਸਪੈਸ਼ਲੀ ਪੰਜ ਸੱਤ ਨਾਂ ਆ ਜਿਹੜੇ ਮੈਂ ਜ਼ਰੂਰ ਲੈਣਾ ਚਾਹਾਂਗਾ। ਲੱਕੀ ਢਾਬੇ ਵਾਲੇ, ਮਾਣੀ ਬਾਬਾ ਜੀ, ਗੁਰਨਾਮ ਸ਼ਕਤੀ ਜੀ, ਰਣਜੀਤ ਨਾਗੀ ਜੀ, ਗੌਤਮ ਜੀ, ਮੇਰੇ ਹਮਸਾਇਆ ਬਣ ਕੇ ਮੇਰੇ ਨਾਲ ਰਿਹਾ ਨੀਰਜ ਮਹਾਜਨ ਜੀ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ, ਜੱਲੂ ਮਲਹੋਤਰਾ ਜੀ, ਇਹਨਾਂ ਨੂੰ ਖੁਸ਼ੀ ਵਾਲੀ ਗੱਲ ਇਹ ਵੀ ਮੈਂ ਨਹੀਂ ਇਹਨਾਂ ਨੂੰ ਅਪਰੋਚ ਕੀਤਾ, ਇਹਨਾਂ ਨੇ ਮੈਨੂੰ ਅਪਰੋਚ ਕਰਕੇ ਤੇ ਜਿਤਾਇਆ। ਤੇ ਅੱਜ ਇਸ ਖੁਸ਼ੀ ਦੇ ਮੌਕੇ ਤੇ ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਬਾਕੀ ਪ੍ਰਧਾਨ ਜੀ ਦੇ ਨਾਲ, ਸਾਡੇ 'ਚ ਪ੍ਰਧਾਨ ਜਾਂ ਵਾਈਸ ਵਾਲੀ ਕੋਈ ਗੱਲ ਨਹੀਂ ਗੀ। ਪਹਿਲਾਂ ਕੁਸਮ ਭਾਬੀ ਸੀ, ਦੁੱਗਲ ਸਾਹਿਬ ਪ੍ਰਧਾਨ ਸੀ ਤੇ ਅਸੀਂ ਸਾਰੇ ਆਪਣੇ ਆਪ ਨੂੰ ਪ੍ਰਧਾਨ ਹੀ ਸਮਝਦੇ ਆ ਤੇ ਹੁਣ ਵੀ ਇਹੋ ਹੀ ਚੀਜ਼ ਚੱਲਣੀ ਆ। ਕੋਸ਼ਿਸ਼ ਕਰਾਂਗੇ ਵੀ ਇੱਕ ਦੂਜੇ ਦਾ ਸਹਿਯੋਗ ਲੈ ਕੇ ਤੇ ਸ਼ਹਿਰ ਦੇ ਵਿੱਚ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਮੁਸ਼ਕਲਾਂ ਹੈਗੀਆਂ ਵਾ, ਉਹਨਾਂ ਨੂੰ ਲੀਡਰ ਸਾਹਿਬ ਨੂੰ ਨਾਲ ਲੈ ਕੇ ਤੇ ਕਮੇਟੀ ਘਰ ਵਾਸਤੇ ਪੈਸੇ ਲਿਆ ਕੇ ਤੇ ਸ਼ਹਿਰ ਦਾ ਵਿਕਾਸ ਕਰਵਾਇਆ ਜਾਏ। ਸਪੈਸ਼ਲ ਧੰਨਵਾਦ ਹੈ ਜਗਰੂਪ ਸਿੰਘ ਸੇਖਵਾਂ ਜੀ ਦਾ ਤੇ ਸ਼ੈਰੀ ਕਲਸੀ ਜੀ ਦਾ, ਜਿਨ੍ਹਾਂ ਦੇ ਆਸਰੇ, ਜਿਨ੍ਹਾਂ ਦੀ ਹਿੰਮਤ ਸਦਕਾ ਅੱਜ ਚੋਣ ਹੋਈ ਹੈ ਜੀ।
ਸੋ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਨਗਰ ਕੌਂਸਲ ਧਾਰੀਵਾਲ ਦੇ ਵਿੱਚ ਡੀਸੀ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਐਸਡੀਐਮ ਸਾਹਿਬ ਆਪ ਆਏ ਸੀਗੇ ਇਲੈਕਸ਼ਨ ਕਰਾਉਣ ਵਾਸਤੇ ਤੇ ਸਾਰੇ ਮੇਰੇ ਵੀਰ ਐਮਸੀ ਜਿਹੜੇ ਸੀਗੇ, ਉਹਨਾਂ ਨਾਲ ਸਹਿਮਤ ਸੀਗੇ। ਸੋ ਸਾਰਿਆਂ ਨੇ ਮਿਲ ਕੇ ਇੱਕ ਵਧੀਆ ਚਿਹਰਾ ਜਿਹੜਾ ਨਗਰ ਕੌਂਸਲ ਦੇ ਵਿੱਚ ਲਿਆਂਦਾ ਹੈ, ਦੀਪਕ ਕੁਮਾਰ ਰਿੰਟੂ ਜੀ, ਕਿਉਂਕਿ ਪਹਿਲਾਂ ਸਾਡੇ ਪ੍ਰਧਾਨ ਜੀ ਦੁੱਗਲ ਸਾਹਿਬ ਤੇ ਬੜਾ ਭਾਰ ਸੀਗਾ, ਉਹਨਾਂ ਦਾ ਭਾਰ ਘੱਟ ਕਰਨ ਵਾਸਤੇ ਅਸੀਂ ਆਪਣੇ ਵੀਰ ਨੂੰ ਲੈ ਕੇ ਆਏ ਹਾਂ। ਸੋ ਇਹੋ ਹੀ ਬੇਨਤੀ ਹੈ ਭਰਾ ਦੇ ਅੱਗੇ ਕਿ ਵਧੀਆ ਤਰੀਕੇ ਦੇ ਨਾਲ ਸ਼ਹਿਰ ਧਾਰੀਵਾਲ ਨੂੰ ਚਲਾਓ, ਸਾਫ਼ ਸੁਥਰਾ ਰੱਖੋ। ਸਾਰੇ ਮਿਲ ਕੇ ਇਸ ਸ਼ਹਿਰ ਨੂੰ ਅਸੀਂ ਵਧੀਆ ਤਰੀਕੇ ਦੇ ਨਾਲ ਸਾਫ਼ ਸੁਥਰਾ ਰੱਖੀਏ। ਸੋ ਸਭ ਤੋਂ ਵੱਡੀ ਚੀਜ਼ ਕਿ ਡੀਸੀ ਸਾਹਿਬ ਨੇ ਤੇ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ ਨੇ ਇਹਨਾਂ ਨੂੰ ਇੱਕ ਕ੍ਰਿਸਮਸ ਗਿਫਟ ਦਿੱਤਾ, ਜੋ ਸਾਰਿਆਂ ਨੇ ਮਿਲ ਕੇ ਇਹਨਾਂ ਨੂੰ ਇੱਕ ਪ੍ਰਧਾਨ ਚੁਣਿਆ। ਸੋ ਸਾਨੂੰ ਇਹਨਾਂ ਅੱਗੇ ਵੀ ਬੇਨਤੀ ਹੈ ਕਿ ਆਪਣੇ ਸ਼ਹਿਰ ਨੂੰ ਵਧੀਆ ਤਰੀਕੇ ਦੇ ਨਾਲ ਲੈ ਕੇ ਚੱਲਣਾ। ਧੰਨਵਾਦ।